ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਵਿੱਚ। ਜਿਹੜੀ ਅੱਜ ਦੀ ਆਪਣੀ ਵੀਡੀਓ, ਤੁਹਾਨੂੰ ਦੱਸਣਾ ਕਿ ਜਦੋਂ ਬੰਦਾ ਮਤਲਬ ਕਿ ਨਵਾਂ ਕੈਨੇਡਾ ਵਿੱਚ ਆਉਂਦਾ, ਕੈਨੇਡਾ ਵਿੱਚ ਜਿਹੜੀਆਂ ਕਿ ਸਭ ਤੋਂ ਵੱਡੀਆਂ ਪੰਜ ਮੁਸ਼ਕਲਾਂ ਨਵਿਆਂ ਨੂੰ ਆਉਂਦੀਆਂ ਨੇ, ਆਪਾਂ ਉਹਦੇ ਬਾਰੇ ਤੁਹਾਨੂੰ ਦੱਸਣਾ। ਕਿ ਜਿਹੜੀ ਪਹਿਲੀ ਮੁਸ਼ਕਲ ਆ ਕਿ ਠੰਡ ਬਹੁਤ ਹੁੰਦੀ ਆ। ਪਹਿਲੀ ਵੱਡੀ ਮੁਸ਼ਕਲ ਇਹ ਬਹੁਤ ਆਉਂਦੀ ਆ ਕਿ ਆਉਣਾ ਜਾਣਾ ਆਪਣਾ, ਹਨਾ, ਕਿ ਬਾਹਰ ਅੰਦਰ ਆਉਣਾ, ਬਰਫ਼ ਦਾ ਬਹੁਤ ਜ਼ਿਆਦਾ ਮਤਲਬ ਪੈਣਾ, ਬਰਫ਼ ਦੇ ਕਾਰਨ ਇਹ ਬਹੁਤ ਵੱਡੀ ਮੁਸ਼ਕਲ ਆ ਇੱਕ। ਤੇ ਦੂਜੀ ਮੁਸ਼ਕਲ ਜਿਹੜੀ ਆਉਂਦੀ ਆ ਕਿ ਜੋਬ, ਮਤਲਬ ਕਿ ਕੰਮ ਬਾਰੇ, ਤੇ ਕੰਮ ਲੱਭਣਾ ਬਹੁਤ ਜ਼ਿਆਦਾ ਔਖਾ। ਤੁਹਾਨੂੰ ਪਤਾ ਕੈਨੇਡਾ 'ਚ, ਹਨਾ, ਕਿ ਕੰਮ ਛੇਤੀ ਨਹੀਂ ਮਿਲਦਾ, ਬਹੁਤ ਜ਼ਿਆਦਾ ਔਖਾ ਕੰਮ ਦਾ। ਦੂਜੀ ਮੁਸ਼ਕਲ ਜਿਹੜੀ ਕਿ ਆਪਣੇ ਨਵਿਆਂ ਨੂੰ ਆਉਂਦੀ ਆ ਕਿ ਕੰਮ ਬਾਰੇ, ਕਿ ਕੰਮ ਨਹੀਂ ਮਿਲਦਾ ਇੱਥੇ, ਬਹੁਤ ਔਖਾ ਹੁੰਦਾ। ਆਪਾਂ ਜਦੋਂ ਕਿ ਆਉਂਦੇ ਇੱਥੇ, ਆਪਾਂ ਨੂੰ ਇੱਦਾਂ ਹੁੰਦਾ ਕਿ ਫੀਸਾਂ ਭਰ ਕੇ ਆਏ ਹੁੰਦੇ ਨਵੇਂ ਸਟੂਡੈਂਟ, ਨਾ, ਕਿ ਆਪਾਂ ਨੂੰ ਕੰਮ ਮਿਲ ਜੇ, ਤੇ ਉਹਦੇ ਬਾਰੇ ਤੁਹਾਨੂੰ ਦੱਸਿਆ, ਦੂਜੀ ਮੁਸ਼ਕਲ ਇਹ ਆ। ਹਾਂਜੀ, ਆਪਾਂ ਤੁਹਾਨੂੰ ਤੀਜਾ ਦੱਸਣ ਲੱਗੇ ਹਾਂ, ਤੀਜੀ ਮੁਸ਼ਕਲ ਕਿ ਘਰ ਲੱਭਣਾ, ਰੈਂਟ, ਜਿੱਦਾਂ ਕਿ ਆਪਣਾ ਘਰ ਲੱਭਣਾ, ਇਹ ਆਪਾਂ ਇੱਥੇ ਆ ਕੇ ਰੂਮ ਲੱਭਣਾ, ਮਤਲਬ ਘਰ ਲੱਭਣਾ ਬਹੁਤ ਔਖਾ ਹੁੰਦਾ ਇੱਥੇ ਆ ਕੇ, ਕਿ ਉਹਦੇ ਬਾਰੇ ਵੀ ਆਪਾਂ ਸਾਰੇ ਯਾਰਾਂ ਦੋਸਤਾਂ ਨੂੰ ਕਹਿੰਦੇ ਜਦੋਂ ਇੱਥੇ ਆਉਂਦੇ, ਕੋਈ ਆਪਣਾ ਜਾਣ ਪਛਾਣ ਦਾ ਆਉਂਦਾ, ਕਿ ਮਤਲਬ ਉਹ ਤੀਜੀ ਮੁਸ਼ਕਲ ਹੁੰਦੀ ਆ। ਤੇ ਚੌਥੀ ਮੁਸ਼ਕਲ ਜਿਹੜੀ ਕਿ ਆਪਣੀ ਹੁੰਦੀ ਆ, ਉਹ ਹੁੰਦੀ ਆ ਚੌਥੀ ਮੁਸ਼ਕਲ ਕਿ ਆਪਣੀ ਫੈਮਿਲੀ ਤੋਂ ਆਪਾਂ ਦੂਰ ਰਹਿਣਾ, ਕਿ ਆਪਾਂ ਕਦੇ ਇਕੱਲੇ ਬਾਹਰ ਗਏ ਨਹੀਂ ਹੁੰਦੇ ਤੇ ਪਰਦੇਸਾਂ ਵਿੱਚ ਆ ਕੇ, ਜਿੱਦਾਂ ਕਿ ਆਪਾਂ ਆਪਣਾ ਦੇਸ਼ ਛੱਡ ਕੇ ਦੂਜੇ ਦੇਸ਼ 'ਚ ਆਉਂਦੇ ਹਾਂ, ਆਪਾਂ ਨੂੰ ਪਤਾ ਨਹੀਂ ਹੁੰਦਾ ਇੱਧਰਲਾ ਰਹਿਣਾ ਸਹਿਣਾ ਕਿ ਕਿੱਦਾਂ ਆਪਾਂ ਨਾ ਰਹਿਣਾ, ਤੇ ਇਹ ਬਹੁਤ ਵੱਡਾ, ਤੁਹਾਨੂੰ ਪਤਾ ਕਿ ਆਪਣੀ ਫੈਮਿਲੀ ਤੋਂ ਆਪਾਂ ਦੂਰ ਰਹਿਣਾ ਤੇ ਬਹੁਤ ਜ਼ਿਆਦਾ ਔਖਾ ਹੁੰਦਾ ਇਹ। ਤੇ ਜਿਹੜੀ ਕਿ ਆਪਣੀ ਲਾਸਟ ਮੁਸ਼ਕਲ ਹੁੰਦੀ ਆ ਇੱਥੇ ਕੈਨੇਡਾ ਵਿੱਚ ਜਿਹੜੇ ਨਵੇਂ ਆਉਂਦੇ ਆ, ਹਨਾ, ਪੰਜਵੀਂ ਮੁਸ਼ਕਲ ਆਪਾਂ ਤੁਹਾਨੂੰ ਦੱਸਣ ਲੱਗੇ ਆ, ਉਹ ਹੈਗੀ ਗਰੋਸਰੀ, ਫੋਨ ਦਾ ਬਿੱਲ ਹੋ ਗਿਆ, ਜਿਹੜਾ ਕਿ ਪਲਾਨ ਲੈਣਾ ਆਪਾਂ, ਹਨਾ, ਕਿ ਜਿਹੜਾ ਉਹ ਪੰਜਵੀਂ ਮੁਸ਼ਕਲ ਆ, ਤੁਹਾਨੂੰ ਪਤਾ ਕਿ ਉਹ ਔਖੀ ਹੁੰਦੀ ਗਰੋਸਰੀ। ਜੇ ਆਪਾਂ ਕੰਮ ਕਰਾਂਗੇ ਤਾਂ ਗਰੋਸਰੀ ਫੇਰ ਹੀ ਆਊਗੀ, ਹਨਾ, ਫੋਨ ਦੇ ਬਿੱਲ ਹੋ ਗਏ, ਫਿਰ ਆਉਣਾ ਜਾਣਾ। ਇਹ ਵੀ ਪੰਜ ਪੰਜ ਮੁਸ਼ਕਲਾਂ ਬਹੁਤ ਜ਼ਿਆਦਾ ਵੱਡੀਆਂ ਹੁੰਦੀਆਂ, ਆਪਾਂ ਤੁਹਾਨੂੰ ਸਾਰੀਆਂ ਦੱਸਤੀਆਂ ਕਿ ਜਦੋਂ ਵੀ ਆਪਾਂ ਨਵੇਂ ਆਉਂਦੇ ਆ, ਕਿ ਨਵਿਆਂ ਨੂੰ ਇਹ ਪੰਜ ਮੁਸ਼ਕਲਾਂ ਦਾ ਥੋੜ੍ਹਾ ਜਿਹਾ ਹੱਲ ਕਰਕੇ ਆਉਣਾ ਚਾਹੀਦਾ, ਕਿਉਂਕਿ ਇੱਥੇ ਆਉਂਦਿਆਂ ਆਪਾਂ ਨੂੰ ਇਹ ਮੁਸ਼ਕਲਾਂ ਬਹੁਤ ਜ਼ਿਆਦਾ ਤੰਗ ਕਰਦੀਆਂ। ਤੇ ਆਪਾਂ ਤੁਹਾਨੂੰ ਇਹ ਸ਼ੋਰਟ 'ਚ ਹੀ ਦੱਸਿਆ ਜਿਹੜਾ ਕਿ ਮੁਸ਼ਕਲਾਂ ਬਾਰੇ, ਆਪਾਂ ਤੁਹਾਨੂੰ ਡਿਟੇਲ 'ਚ ਨਹੀਂ ਬਾਹਲਾ ਗਏਗੇ, ਕਿ ਪਹਿਲੀ ਤੁਹਾਨੂੰ ਦੱਸੀ ਮੁਸ਼ਕਲ ਕਿ ਬਰਫ਼ ਦਾ ਪੈਣਾ ਇੱਥੇ ਬਹੁਤ ਜ਼ਿਆਦਾ, ਦੂਜੀ ਮੁਸ਼ਕਲ ਜੋਬ ਦੇ ਨਾਲ ਕਿ ਜੋਬ ਨਾ ਲੱਭਣਾ, ਜੋਬ ਨਾ ਮਿਲਣੀ, ਤੀਜੀ ਮੁਸ਼ਕਲ ਤੁਹਾਨੂੰ ਦੱਸੀ ਹੈ ਕਿ ਆਪਣਾ ਘਰ ਲੱਭਣਾ, ਚੌਥੀ ਮੁਸ਼ਕਲ ਤੁਹਾਨੂੰ ਦੱਸੀ ਹੈ ਕਿ ਫੈਮਿਲੀ ਤੋਂ ਦੂਰ ਰਹਿਣਾ, ਪੰਜਵੀਂ ਮੁਸ਼ਕਲ ਆ ਕਿ ਰੋਟੀ ਬਾਰੇ ਤੁਹਾਨੂੰ ਦੱਸਿਆ, ਗਰੋਸਰੀ, ਜਿੱਦਾਂ ਕਿ ਫੋਨ ਦੇ ਬਿੱਲ ਹੋ ਗਏ, ਉਹਦੇ ਬਾਰੇ। ਇਹ ਪੰਜ ਗੱਲਾਂ ਜਿਹੜੇ ਨਵੇਂ ਆਉਂਦੇ ਆ ਆਪਣੇ, ਹਨਾ, ਕਿ ਕੈਨੇਡਾ 'ਚ ਨਵਿਆਂ ਲਈ ਸਭ ਤੋਂ ਵੱਡੀਆਂ ਮੁਸ਼ਕਲਾਂ ਇਹ ਪੰਜ ਮੁਸ਼ਕਲਾਂ ਆਉਂਦੀਆਂ।
ਹਾਂਜੀ, ਜਿਹੜਾ ਕਿ ਨਵੇਂ ਸਟੂਡੈਂਟ ਜਦੋਂ ਵੀ ਇੱਥੇ ਤੁਸੀਂ ਆਉਣਾ ਤੇ ਇਹ ਜਿਹੜੀਆਂ ਪੰਜ ਮੁਸ਼ਕਲਾਂ ਆਪਾਂ ਤੁਹਾਨੂੰ ਦੱਸੀਆਂ, ਇਹਨਾਂ ਤੇ ਜ਼ਰੂਰ ਵਰਕ ਕਰਕੇ ਤੁਸੀਂ ਇੱਥੇ ਆਇਓ ਕਿ ਜਦੋਂ ਤੁਸੀਂ ਇੱਥੇ ਆਓਗੇ ਤੁਹਾਨੂੰ ਇਹ ਮੁਸ਼ਕਲਾਂ ਨਾ ਆਉਣ। ਤੇ ਇਹ ਪੰਜ ਤੇ ਤੁਸੀਂ ਪ੍ਰੋਪਰ ਕੰਮ ਕਰਕੇ ਆਪਣਾ, ਜੋ ਵੀ ਤੁਹਾਡੇ ਇੱਥੇ ਰਿਸ਼ਤੇਦਾਰ ਆ, ਕੋਈ ਵੀ ਹੈਗਾ, ਤੇ ਉਹਨਾਂ ਨਾਲ ਜ਼ਰੂਰ ਇਹ ਗੱਲਾਂ ਸ਼ੇਅਰ ਕਰਕੇ ਆਇਓ। ਜੇ ਤੁਹਾਨੂੰ ਕੁਝ ਨਾ ਪਤਾ ਲੱਗੇ ਤੇ ਆਪਣੇ ਕਮੈਂਟ ਕਰਕੇ ਤੁਸੀਂ ਪੁੱਛ ਸਕਦੇ ਆ, ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਨਵਿਆਂ ਲਈ ਇਹ ਜ਼ਰੂਰੀ ਹੈ ਪੰਜ ਗੱਲਾਂ, ਪੰਜ ਮੁਸ਼ਕਲਾਂ ਕਹਿ ਸਕਦੇ ਆਪਾਂ ਇਹਨਾਂ ਨੂੰ। ਤੇ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਆਪਾਂ ਤੁਹਾਨੂੰ ਮਿਲਦੇ ਹਾਂ ਨਵੀਂ ਵੀਡੀਓ ਨਾਲ ਫੇਰ ਦੁਬਾਰੇ, ਤੇ ਧੰਨਵਾਦ ਸਾਰਿਆਂ ਦਾ।